ਪੰਜਾਬ ਦੇ ਲੋਕਾਂ ਨੇ ਤੇ ਪੰਜਾਬ ਸਰਕਾਰ ਨੇ ਹਮੇਸ਼ਾ ਹੀ ਕਿਸਾਨਾਂ ਦਾ ਸਾਥ ਦਿੱਤਾ ਭਾਵੇਂ ਉਹ ਤਿੰਨ ਕਾਲੇ ਕਾਨੂੰਨਾਂ ਦਾ ਅੰਦੋਲਨ ਹੋਵੇ ਜਾਂ ਜਿਹੜੀ ਮੋਦੀ ਸਰਕਾਰ ਦੀ ਸਾਜ਼ਿਸ਼ ਸੀ ਕਿਸਾਨਾਂ ਨੂੰ ਸਟੇਡੀਅਮਾਂ ਦੇ ਜੇਲ੍ਹ ਬਣਾ ਕੇ ਉਹਦੇ ਵਿੱਚ ਕੈਦ ਕਰਨ ਦੀ ਜਿਹੜੀ ਸਾਜ਼ਿਸ਼ ਸੀ ਉਹਦੇ 'ਚ ਆਮ ਆਦਮੀ ਪਾਰਟੀ ਨੇ ਵੀ ਕਿਸਾਨਾਂ ਦਾ ਸਾਥ ਦਿੱਤਾ ਦਿੱਲੀ ਦੇ ਵਿੱਚ ਸਾਥੀਓ ਜਿਹੜੇ ਹਾਈਵੇ ਬੰਦ ਕਰਦੇ ਨੇ ਜਿਹੜੇ ਲਗਾਤਾਰ ਇੱਕ ਸਾਥੋਂ ਬੰਦ ਸੀ ਉਨ ਪੰਜਾਬ ਦਾ ਲਗਾਤਾਰ ਨੁਕਸਾਨ ਹੋ ਰਿਹਾ ਸੀ ਪੰਜਾਬੀਆਂ ਦਾ ਨੁਕਸਾਨ ਹੋ ਰਿਹਾ ਸੀ ਸਾਡੇ ਨੌਜਵਾਨਾਂ ਦਾ ਨੁਕਸਾਨ ਹੋ ਰਿਹਾ ਸੀ ਨੌਜਵਾਨਾਂ ਦੇ ਕਾਰੋਬਾਰ ਦਾ ਨੁਕਸਾਨ ਹੋ ਰਿਹਾ ਸੀ ਵਪਾਰ ਦਾ ਬਹੁਤ ਨੁਕਸਾਨ ਹੋ ਗਿਆ ਸੀ ਉਨ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਹੀ ਨਹੀਂ ਮਿਲ ਰਿਹਾ ਸੀ ਨੌਕਰੀਆਂ ਨਹੀਂ ਮਿਲ ਰਹੀਆਂ ਸੋ ਨੌਕਰੀਆਂ ਦੇ ਨਾਮ ਲੈਣ ਕਰਕੇ ਸਾਡੇ ਨੌਜਵਾਨ ਨਸ਼ੇ ਆਲੇ ਜਾ ਰਹੇ ਸੀ ਕੰਮ ਨਹੀਂ ਮਿਲਦਾ ਤੇ ਨਸ਼ੇ ਆਲੇ ਜਾਣਗੇ ਸੋ ਨਸ਼ਾ ਔਰ ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਇੱਕ ਮਹਾਯੁੱਧ ਲੜ ਰਹੀ ਹੈ ਔਰ ਉਹਦਾ ਮਹਾਯੁੱਧ ਦੇ ਵਿੱਚ ਸਿਰਫ ਨਸ਼ਿਆਂ ਦੇ ਜਿਹੜੇ ਸਮਗਨਾਂ ਨੂੰ ਫੜ ਕੇ ਜਾਂ ਉਹਨਾਂ ਨੂੰ ਕਾਨੂੰਨ ਅਨੁਸਾਰ ਸਜ਼ਾ ਦੇ ਕੇ ਆਪਾਂ ਨਸ਼ੇ ਇਹ ਯੁੱਧ ਹੈ ਜਿੱਤ ਨਹੀਂ ਸਕਦੇ ਇਹਦੇ ਵਾਸਤੇ ਸਾਨੂੰ ਰੋਜ਼ਗਾਰ ਦੇਣਾ ਪੈਣਾ ਨੌਜਵਾਨਾਂ ਨੂੰ ਔਰ ਰੋਜ਼ਗਾਰ ਤਾਂ ਮਿਲੇਗਾ ਜੇ ਸਾਡੇ ਰਸਤੇ ਖੁੱਲਣਗੇ ਸੋ ਪੰਜਾਬ ਦੇ ਲੋਕਾਂ ਦੀ ਔਰ ਪੰਜਾਬ ਦੇ ਕਿਸਾਨਾਂ ਦੀ ਇਹ ਮੰਗ ਹੈ ਵੀ ਅਸੀਂ ਸਾਡੇ ਬੱਚਾ ਨੂੰ ਨਸ਼ਿਆਂ ਤੋਂ ਦੂਰ ਕਰਾਉਣਾ ਉਹਦੇ ਵਾਸਤੇ ਸਿੱਕੋ ਇੱਕ ਰਸਤਾ ਕਾਰੋਬਾਰ ਹੈ ਰੋਜ਼ਗਾਰ ਹੈ ਇੰਡਸਟਰੀ ਹੈ ਸੋ ਸੀ ਇੰਡਸਟ ਸਾਡੇ ਕਾਰੋਬਾਰ ਦੇ ਰਸਤੇ ਬੰਦ ਕਰ ਰੱਖੇ ਸੋ ਪੰਜਾਬ ਸਰਕਾਰ ਜਿਹੜੀ ਕਿ ਹਮੇਸ਼ਾ ਕਿਸਾਨਾਂ ਦੇ ਨਾਲ ਹੈ ਔਰ ਨਾਲ ਰਹੇਗੀ ਔਰ ਮੈਂ ਇੱਕ ਗੱਲ ਕਹਿਣੀ ਕਿਉਂਦਾ ਪੰਜਾਬ ਦੇ ਲੋਕ ਸਾਰੇ ਪੰਜਾਬੀ ਤੇ ਪੰਜਾਬ ਸਰਕਾਰ ਅਸੀਂ ਰਿਕੁਐਸਟ ਕਰਦੇ ਹਾਂ ਸਾਡੇ ਕਿਸਾਨਾਂ ਨੂੰ ਕਿਸਾਨ ਜਥੇਬੰਦੀਆਂ ਨੂੰ ਕਿ ਉਹਨਾਂ ਦੀ ਜਿਹੜੀਆਂ ਵੀ ਜਾਇਜ਼ ਮੰਗਾਂ ਨੇ ਭਾਵੇਂ ਉਹ ਐਮਐਸਪੀ ਦੀ ਮੰਗ ਹੈ ਜਾਂ ਹੋਰ ਵੀ ਮੰਗਾਂ ਨੇ ਉਹ ਸਾਰੀਆਂ ਕੇਂਦਰ ਸਰਕਾਰ ਨਾਲ ਲਿਤੇ ਕਿ ਆਪਾਂ ਦਿੱਲੀ ਜਾ ਕੇ ਅੰਦੋਲਨ ਕਰੀਏ ਬੀਜਪੀ ਦੇ ਗੈਸਰ ਦੋਪਤਨ ਕਰੀਏ ਤੇ ਪੰਜਾਬ ਦੇ ਤਰੱਕੀ ਦੇ ਰਸਤੇ ਰੋਕ ਕੇ ਅਸੀਂ ਪੰਜਾਬ ਦਾ ਨੁਕਸਾਨ ਕਰ ਰਹੇ ਆ ਜਿਹਦੇ ਨਾਲ ਕਿ ਸਾਡਾ ਇੰਨਾ ਕੁ ਨੁਕਸਾਨ ਪਿਛਲੇ ਸਾਲ ਦੇ ਵਿੱਚ ਹੋ ਚੁੱਕਿਆ ਵੀ ਤੁਸੀਂ ਇੱਕ ਐਗਜ਼ਾਮਪਲ ਲਓ ਕੋੜ ਪੂਰੇ ਬਾਸਮਤੀ ਜਿਹੜੀ 5000 ਰੁਪਏ ਟੱਚ ਕਰਦੀ ਹੁੰਦੀ ਸੀ 2500 ਤੱਕ ਦੇ ਰਹਿ ਗਿਆ ਸੀ ਬਾਸਮਤੀ ਦਾ ਭਾਅ ਸੋ ਕਿਸਾਨਾਂ ਦੇ ਅਨੁਸਾਰ ਸਬਜ਼ੀਆਂ ਜਿਹੜੀ ਗਰੀਬ ਲੋਕ ਵਿਚਾਰੇ ਬੀਜਦੇ ਸੀ ਉਹਨਾਂ ਦਾ ਨੁਕਸਾਨ ਹੋ ਗਿਆ ਸੋ ਮੈਂ ਇਹ ਬੇਨਤੀ ਕਰਦਾ ਹਾਂ ਪੰਜਾਬ ਦੇ ਲੋਕ ਪੰਜਾਬੀ ਤੇ ਪੰਜਾਬ ਸਰਕਾਰ ਹਮੇਸ਼ਾ ਕਿਸਾਨਾਂ ਦੇ ਨਾਲ ਆ ਕਿਸਾਨਾਂ ਦੇ ਨਾਲ ਰਹਾਗੇ ਔਰ ਲੇਕਿਨ ਜਿਹੜੀ ਪੰਜਾਬ ਨੂੰ ਵੀ ਆਪਾਂ ਅੱਗੇ ਵਧਾਉਣਾ ਨਾ ਤੇ ਇਹ ਪੰਜਾਬ ਦੇ ਤਰੱਕੀ ਦੇ ਰਸਤੇ ਸਾਨੂੰ ਖੁੱਲਨੇ ਪੈਣਗੇ ਪੰਜਾਬ ਦੇ ਹਾਈਵੇ ਖੁੱਲਨੇ ਪੈਣਗੇ ਸਾਡੀ ਲਾਈਫਲਾਈਨ ਹੈ ਸਾਡੀ ਇੰਡਸਟਰੀ ਜਿਹੜੀ ਹੈ ਇੰਡਸਟਰੀ ਨੂੰ ਵਧਾਵਾ ਦੇਣਾ ਪਏਗਾ ਐਗਰੋ ਬੇਸ ਇੰਡਸਟਰੀ ਨੂੰ ਵਧਾਵਾ ਜਿਹੜਾ ਆਪਣ ਦੇਣਾ ਪਏਗਾ ਇਸ ਤੋਂ ਬਿਨਾ ਪੰਜਾਬ ਅੱਗੇ ਨਹੀਂ ਵੱਧ ਸਕਦਾ ਸੋ ਪੰਜਾਬ ਦੇ ਇਸ ਵਕਤ ਨਸ਼ੇ ਦੇ ਖਿਲਾਫ ਬਹੁਤ ਵੱਡਾ ਯੁੱਧ ਅਸੀਂ ਲੜ ਰਹੇ ਆਪਾਂ ਆਪਾਂ ਸਾਰੇ ਜਣੇ ਲੜ ਰਹੇ ਹੱਕ ਲਈ ਸਰਕਾਰ ਨਹੀਂ ਲੜ ਰਹੀ ਤੇ ਜੇ ਸਾਨੂੰ ਇਹ ਲੜਾਈ ਜਿੱਤਣੀ ਹੈ ਸਾਡੇ ਨੌਜਵਾਨਾਂ ਨੂੰ ਇਸ ਨਸ਼ੇ ਤੋਂ ਬਚਾਉਣਾ ਹੈ ਸਾਡੇ ਪਰਿਵਾਰ ਬਚਾਉਣੇ ਆਵਾਵਾਂ ਬਚ ਤਾਂ ਉਹਦੇ ਵਾਸਤੇ ਸਾਨੂੰ ਰੁਜ਼ਗਾਰ ਦੇਣਾ ਪਊਗਾ ਔਰ ਅਸੀਂ ਜਿਹੜੇ ਪੰਜਾਬ ਦੇ ਬੱਚਿਆਂ ਦੇ ਜਿਹੜੇ ਰੁਜ਼ਗਾਰ ਦੇ ਰਸਤੇ ਹਾਈਵੇ ਬੰਦ ਨਾ ਕਰੀ ਉਹਨਾਂ ਨੂੰ ਖੋਲੀ